ਗੁਰਕੁਲ ਗਲੋਬਲ ਸਕੂਲ ਦੇ ਵਿੱਚ ਦਸਵਾਂ ਸਾਲਾਨਾ ਸਥਾਪਨਾ ਦਿਵਸ ਮਨਾਇਆ ਗਿਆ। ਇਸ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਅਤੇ ਹਲਕਾ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਨੇ ਪਹੁੰਚ ਕੇ ਸ਼ਿਰਕਤ ਕੀਤੀ। ਇਸ ਮੌਕੇ ਗੁਰਕੁਲ ਸਕੂਲ ਦੇ ਵਿੱਚ ਪਹੁੰਚੇ ਵਿਦਿਆਰਥੀਆਂ ਨੂੰ ਸੰਦੇਸ਼ ਦਿੰਦੇ ਹੋਏ ਉਹਨਾਂ ਕਿਹਾ ਕਿ ਬੱਚੇ ਸਾਡੇ ਦੇਸ਼ ਦਾ ਭਵਿੱਖ ਹਨ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿ ਬੱਚਿਆਂ ਦੇ, ਵਿਦਿਆਰਥੀਆਂ ਦੇ ਮਾਪਿਆਂ ਨੂੰ ਵੀ ਇਹਨਾਂ ਦੇ ਬਾਰੇ ਕਈ ਤਰ੍ਹਾਂ ਦੀਆਂ ਜਿਹੜੀਆਂ ਕਿ ਕਮੀਆਂ ਪੇਸ਼ੀਆਂ, ਉਹਨਾਂ ਨੂੰ ਦੂਰ ਕਰਕੇ ਬੱਚਿਆਂ ਨੂੰ ਪੜ੍ਹਾਈ ਦੇ ਖੇਤਰ ਵਿੱਚ ਸਭ ਤੋਂ ਅੱਗੇ ਲਿਆਉਣਾ ਚਾਹੀਦਾ ਹੈ, ਕਿਉਂਕਿ ਦੇਸ਼ ਵਿੱਚ ਜਿਹੜੇ ਕਿ ਛੋਟੇ ਤੋਂ ਲੈ ਕੇ ਵੱਡੇ ਅਹੁਦਿਆਂ ਤੱਕ ਪੜ੍ਹਾਈ ਦੇ ਵਿੱਚ ਖੇਤਰ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀ ਵੱਡੇ ਵੱਡੇ ਅਹੁਦਿਆਂ ਤੇ ਪਹੁੰਚੇ ਹਨ। ਇਸੇ ਤਰ੍ਹਾਂ ਹੀ ਇਸ ਸਕੂਲ ਦੇ ਵਿੱਚੋਂ ਵੀ ਕਈ ਵਿਦਿਆਰਥੀ ਬਾਹਰਲੇ ਮੁਲਕਾਂ ਵਿੱਚ ਵੀ ਆਪਣੀ ਛਾਪ ਛੱਡੀ ਬੈਠੇ ਹਨ।
ਸਾਡੀਆਂ ਬੇਟੀਆਂ ਨੂੰ ਵੀ ਉਹੀ ਮਾਹੌਲ ਦਈਏ, ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਫੀਲਡ ਦੇ ਵਿੱਚ ਸਾਡੀਆਂ ਬੇਟੀਆਂ ਨੇ ਜਿਹੜੀਆਂ ਸਾਡੇ ਤੋਂ ਪਿੱਛੇ ਰਹਿ ਸਕਦੀਆਂ ਨੇ। ਔਰ ਮੈਂ ਦੇਖ ਰਿਹਾ ਸੀ ਜਿਹੜਾ ਭੰਗੜਾ ਹੈ, ਜੇ ਤੁਹਾਡੇ ਚਿਹਰੇ ਤੇ ਸਮਾਈਲ ਨਹੀਂ ਹੈ ਤਾਂ ਉਹ ਭੰਗੜਾ ਨਹੀਂ ਹੈ। ਮੈਂ ਦੇਖਿਆ ਹਰ ਇੱਕ ਬੱਚੀ ਦੇ ਚਿਹਰੇ ਤੇ ਸਮਾਈਲ ਸੀ, ਕਿਉਂਕਿ ਭੰਗੜਾ ਹੈ ਹੀ ਉਸੇ ਦਾ ਨਾਮ ਹੈ ਜਦ ਤੁਹਾਡੇ ਚਿਹਰੇ ਤੇ ਸਮਾਈਲ ਹੋਵੇ। ਮੈਂ ਕਹਿੰਦਾ ਸਮਾਈਲ ਜੋ ਬੱਚਿਆਂ ਦੇ ਚਿਹਰੇ ਤੇ ਸੀ, ਐਂ ਲੱਗਦਾ ਸੀ ਕਿ ਸਾਡੀਆਂ ਇਹ ਬੇਟੀਆਂ ਨਹੀਂ, ਸਾਡੀਆਂ ਪਰੀਆਂ ਨੇ, ਸਾਡੀਆਂ ਸਿਰ ਦਾ।
ਜਿਹੜਾ ਉੱਥੇ ਐਨੂਅਲ ਫੰਕਸ਼ਨ ਹੈ ਜਿਹੜਾ ਕਰਵਾਇਆ ਗਿਆ ਸੀ, ਉੱਥੇ ਅ, ਜਿਹੜਾ ਬੱਚਿਆਂ ਨਾਲ ਅ, ਆਪਣਾ ਅੱਧਾ ਘੰਟਾ ਬਤੀਤ ਕਰਨ ਵਾਸਤੇ ਆਏ ਤੇ ਬੱਚਿਆਂ ਦੀ ਪਰਫਾਰਮੈਂਸ ਦੇਖਣ ਆਏ ਤੇ ਸੋ ਇਸ ਕਰਕੇ ਅੱਜ ਪਾਤੜਾਂ ਵਿਖੇ ਇੱਕ ਇਹ ਸਕੂਲ ਹੈ, ਇੱਕ ਸਕੂਲ ਹੋਰ ਹੈ, ਉੱਥੇ ਅ, ਜਿਹੜੇ ਪ੍ਰਬੰਧਕ ਨੇ ਉਹਨਾਂ ਵੱਲੋਂ ਇਨਵਾਈਟ ਕੀਤਾ ਗਿਆ ਸੀ, ਸਾਡੇ ਐਮਐਲਏ ਸਾਹਿਬ ਵੱਲੋਂ ਇਨਵਾਈਟ ਕੀਤਾ ਗਿਆ ਸੀ। ਸੋ ਇਸ ਕਰਕੇ ਅੱਜ ਉਰੇ ਹਾਜ਼ਰੀ ਜਿਹੜੀ ਭਰੀ ਹੈ। ਠੀਕ ਹੈ।
ਅੱਜ ਜਿਵੇਂ ਸਕੂਲਾਂ ਦੇ ਵਿੱਚ ਅ, ਮਾਪੇ ਮਿਲਣੀ ਵੀ ਆ, ਕਾਫੀ ਜ਼ਿਆਦਾ ਪ੍ਰੋਗਰਾਮ ਇਹ ਵੀ ਦੇਖਣ ਨੂੰ ਮਿਲ ਰਿਹਾ, ਕਿੱਥੇ ਕਿੱਥੇ ਇਸ ਤਰ੍ਹਾਂ ਦਾ ਪ੍ਰੋਗਰਾਮ ਔਰ ਅੱਜ ਦੇ ਸਕੂਲ 'ਚ ਇੱਥੇ ਕਿਸ ਤਰ੍ਹਾਂ ਦਾ?
ਉੱਥੇ ਕਰ ਲਾਂਗੇ।
ਦੇਖੋ ਸਰ, ਅ, ਸਾਡੇ ਪੰਜਾਬ ਦੇ ਮੁੱਖ ਮੰਤਰੀ ਅ, ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸੋਲਾਂ ਤਰੀਕ ਨੂੰ ਜਿਹੜੀ ਪੇਰੈਂਟ ਟੀਚਰ ਜਿਹੜੀ ਮੀਟਿੰਗ ਹੈ ਉਹ ਰੱਖੀ ਗਈ ਹੈ। ਸੋ ਅੱਜ ਸਾਰੇ ਪੰਜਾਬ ਦੇ ਵਿੱਚ ਹੀ ਹੈ ਔਰ ਉਹ ਇਹ ਆਪਸ ਵਿੱਚ ਇੱਕ ਮਿਲਣੀ ਹੈ ਕਿ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ ਜਾਂ ਕੋਈ ਸੁਝਾਅ ਦੇਣਾ, ਉਹਦੇ ਸੰਬੰਧ ਦੇ ਵਿੱਚ ਜਿਹੜੀ ਮੀਟਿੰਗ ਹੈ ਇਹ ਸਾਰੇ ਪੰਜਾਬ 'ਚ ਰੱਖੀ ਗਈ ਹੈ।
ਵਿਦਿਆਰਥੀਆਂ ਨੂੰ ਕੀ ਕਹਿਣਾ ਚਾਹੋਗੇ, ਅੱਜ ਦੇ ਸੰਦੇਸ਼ ਕੀ ਦੇਣਾ ਚਾਹੋਗੇ?
ਦੇਖੋ, ਸੰਦੇਸ਼ ਤਾਂ ਇਹੀ ਹੈ ਕਿ ਸਿੱਖਿਆ ਬਿਨਾਂ ਕੁਝ ਨਹੀਂ ਹੈ। ਸਿੱਖਿਆ ਬਿਨਾਂ ਅਸੀਂ ਇੱਕ ਅ, ਸਮਝੋ ਕਿ ਅੱਜ ਹਾਂ। ਸੋ ਸਾਨੂੰ ਜਿੰਨਾ ਹੋ ਸਕੇ ਸਿੱਖਿਆ ਸਿੱਖਣੀ ਚਾਹੀਦੀ ਹੈ, ਪੜ੍ਹਾਈ ਪੜ੍ਹਨੀ ਚਾਹੀਦੀ ਹੈ, ਚੰਗੀ ਐਜੂਕੇਸ਼ਨ ਪ੍ਰਾਪਤ ਕਰਨੀ ਚਾਹੀਦੀ ਆ। ਜਿਹਦੇ ਚੰਗੀ ਐਜੂਕੇਸ਼ਨ ਪ੍ਰਾਪਤ ਕੀਤੀ ਹੋਈ ਆ, ਉਹ ਕਦੇ ਭੁੱਖਾ ਨਹੀਂ ਮਰਦਾ, ਉਹ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚਣਾ ਹੀ ਪਹੁੰਚਣਾ ਉਹਨੇ, ਜੇ ਇਮਾਨਦਾਰੀ ਨਾਲ ਜੇ ਉਹ।